ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਸੈੱਟ ਹੋਵੋਗੇ। ਤੁਸੀਂ ਕਹਿੰਦੇ ਹੋਵੋਗੇ ਐਂ ਜੇ ਕਾਹਤੋਂ ਕਰਦਾ? ਮੈਂ ਪਹਿਲਾਂ ਬੜਾ ਸੈੱਟ ਹੋ ਕੇ ਬਹਿੰਦਾ, ਪਰ ਜਦੋਂ ਕੈਮਰਾ ਔਨ ਹੋ ਜਾਂਦਾ ਫਿਰ ਮੈਨੂੰ ਐਂ ਸੈੱਟ ਜਿਹੇ ਹੋਣਾ ਪੈਂਦਾ, ਪਤਾ ਨਹੀਂ ਕਿਉਂ। ਤੇ ਹੋਰ ਠੀਕ ਠਾਕ ਹੋ, ਸੈੱਟ ਹੋ? ਉਮੀਦ ਕਰਦਾ ਸੈੱਟ ਹੋਵੋਗੇ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਕੀ ਚੱਲਦਾ ਅੱਜ ਕੱਲ੍ਹ? ਨਰੂਲੇ ਨੂੰ ਬੇਨਤੀ ਕੀਤੀ ਜਾਂਦੀ ਆ, ਆਹ ਮੱਖੀ ਨੂੰ ਲੈ ਜਾ, ਪੋਡਕਾਸਟ ਦਾ ਕਰਾ ਦੇ, ਚੰਗਾ ਰਹੇਗਾ। ਤੇ ਯਾਰ ਪਹਿਲਾਂ ਨਾ ਐਕਟਰ ਹੁੰਦੇ ਸੀ, ਹੀਰੋਇਨਾਂ ਹੁੰਦੀਆਂ ਸੀ, ਹੀਰੋ ਹੁੰਦੇ ਸੀ ਫਿਲਮਾਂ 'ਚ, ਫਿਲਮਾਂ 'ਚ ਹੁੰਦੇ ਸੀ, ਫਿਲਮਾਂ 'ਚ ਹੁੰਦੇ ਸੀ ਤੇ ਲੋਕ ਕਹਿੰਦੇ ਸੀ ਵੀ ਹਾਂ ਯਾਰ ਐਕਟਰ ਆ, ਹੀਰੋ ਆ, ਵੀ ਚੱਲੀ ਜਾਂਦਾ ਫਿਲਮਾਂ 'ਚ। ਐਂ ਕਹਿ ਦਿੰਦੇ ਬੰਬੇ ਆ, ਵੀ ਉੱਥੇ ਚੱਲੀ ਜਾਂਦਾ, ਉੱਧਰ ਪਾਈ ਜਾਂਦੇ ਛੋਟੇ ਕੱਪੜੇ ਜਾਂ ਕੁਛ ਵੀ, ਹੈ ਨਾ। ਐਕਟਰ ਨਾਲ ਹੀਰੋਆਂ ਫਿਲਮਾਂ 'ਚ ਹੁੰਦੇ ਸੀ, ਵੇਂਹਦੇ ਸੀ, ਹੋ ਜਾਂਦਾ ਸੀ। ਜੇ ਕੋਈ ਉਹੋ ਜਿਹਾ ਸੀਨ ਆ ਜਾਂਦਾ ਸੀ, ਜਾਂ ਤਾਂ ਟੀਵੀ ਬੰਦ ਕਰ ਦਿੰਦੇ ਹੁੰਦੇ, ਜਾਂ ਜੇ ਊਂ ਚੱਲੀ ਜਾਂਦਾ ਕਿਸੇ ਚੀਜ਼ 'ਤੇ, ਤਾਂ ਗਾਂਹ ਟਪਾ ਦਿੰਦੇ ਹੁੰਦੇ ਸੀ ਨਾ, ਅਗਲਾ ਚੈਨਲ ਲਾ ਦਿੰਦੇ ਹੁੰਦੇ, ਹੈ ਨਾ, ਵੀ ਬੱਚੇ ਬੈਠੇ ਆ, ਗਲਤ ਪ੍ਰਭਾਵ ਪਊਗਾ। ਅੱਜ ਕੱਲ੍ਹ ਆਹ ਰੀਲਾਂ ਵਾਲੀਆਂ ਐਕਟਰਨਾਂ, ਹੀਰੋਇਨਾਂ, ਇਹਨਾਂ ਨੇ ਗੰਦ ਪਾਇਆ। ਹੈਂ, ਐਡੇ ਐਡੇ ਛੋਟੇ ਛੋਟੇ, ਛੋਟੇ ਛੋਟੇ ਕੱਪੜੇ ਪਾ ਕੇ ਬਈ। ਮੈਂ ਪਤਾ ਕਦੋਂ ਹੈਰਾਨ ਹੋਇਆ? ਜਦੋਂ ਨਰੂਲਿਆਂ ਦੀ ਉਹ ਕੁੜੀ ਦਾ, ਰੀਤ ਜੀ ਦਾ ਬਰਥਡੇ ਨਹੀਂ ਸੀਗਾ ਤੇ ਉਹ ਬਿੱਲੀਆਂ ਜਿਹੀਆਂ ਅੱਖਾਂ ਵਾਲੀ ਨੇ ਪਾਈ ਸੀ ਇੱਥੋਂ ਤੱਕ। ਮੈਂ ਹੈਰਾਨ, ਉੱਧਰੋਂ ਢੂਈ ਐ ਮੇਰੇ ਸਾਲੇ ਦੀ ਠੰਡ 'ਚ ਆ। ਹੁਣ ਆਹ ਦਿਨਾਂ 'ਚ ਠੰਡ ਹੀ ਹੈ ਯਾਰ ਨਾਰਮਲ, ਹੈ ਨਾ, ਅੰਦਰ ਬੈਠੇ ਠੰਡ ਲੱਗਦੀ ਹੈ, ਬੰਦਾ ਧੁੱਪੇ ਜਾ ਕੇ ਬਹਿੰਦਾ, ਉਹ ਪਾਈ ਫਿਰ, ਮਾਈ ਗੁੱਡਨੈਸ। ਤੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸਾਰਾ, A to Z। ਇਹਨਾਂ ਨੂੰ ਵੇਖ ਵੇਖ ਕੇ ਕੀ ਕਹਿੰਦੇ ਆ ਜਵਾਕ ਅੱਜ ਕੱਲ੍ਹ ਦੇ, ਮੇਰੇ ਵਰਗਾ ਵੀ ਕਹਿੰਦਾ ਯਾਰ ਵੀ ਸੋਹਣੀ ਲੱਗਦਾ, ਆਹ ਲੀੜੇ ਮੈਂ ਪਾਊਂਗਾ, ਉਹ ਬੰਦੇ 'ਤੇ ਸੋਹਣੀਆਂ ਲੱਗਦੀਆਂ ਪੈਂਟਾਂ ਮੈਂ ਪਾਊਂਗਾ। ਵੇਖ ਵੇਖ ਕੇ ਇਹਨਾਂ ਨੂੰ ਕਾਪੀ ਕਰੀ ਜਾਂਦੇ ਆ ਲੋਕ। ਅੱਜ ਕੱਲ੍ਹ ਦੀਆਂ ਕੁੜੀਆਂ ਕਹਿੰਦੀਆਂ ਚਲੋ ਵਧੀਆ ਹੈ ਨਾ, ਮੈਂ ਵੀ ਐਂ ਸਵਾਵਾਂ, ਇਹ ਫੇਮਸ ਆ, ਮੈਂ ਵੀ ਫੇਮਸ ਹੋਵਾਂ। ਉਹ ਰੀਲਾਂ 'ਤੇ ਫੇਮਸ ਆ, ਉਹ ਤਾਂ ਕੰਜਰ ਆ। ਉਹਨਾਂ ਨੂੰ ਵੇਖ ਵੇਖ ਕੇ, ਨਰੂਲਿਆ ਲੈ ਜਾ ਇਹਨੂੰ, ਉਹਨਾਂ ਨੂੰ ਵੇਖ ਵੇਖ ਕੇ ਤੁਸੀਂ ਵੀ ਉਹ ਕਰੋਗੇ। ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਕਾਪੀ ਨਾ ਕਰੋ, ਇਹੋ ਜਿਹੇ ਲੋਕਾਂ ਨੂੰ ਅਨਫੋਲੋ ਮਾਰ ਦਿਓ, ਬਲੌਕ ਸੁੱਟ ਦਿਓ। ਇਹ ਤੁਹਾਡੀ ਜ਼ਿੰਦਗੀ 'ਚ ਕਿਸੇ ਕੰਮ ਦੇ ਨਹੀਂ ਗੇ। ਜ਼ਿੰਦਗੀ 'ਚ ਕੋਈ ਚੱਜ ਦੀਆਂ ਚੀਜ਼ਾਂ ਸਿੱਖੋ। ਹੋਰ ਬਹੁਤ ਚੀਜ਼ਾਂ ਪਈਆਂ YouTube 'ਤੇ, ਫੇਸਬੁੱਕ 'ਤੇ, ਇੰਸਟਾ 'ਤੇ, ਕੋਈ ਆਪਣੇ ਉਹੋ ਜਿਹੇ ਵੀ ਆਉਂਦੇ ਆ ਪੇਜ, ਉਹੋ ਜਿਹੇ ਵੀ ਮੇਰੇ ਵਰਗੇ ਦੇ ਚੈਨਲ ਤਾਂ ਨਹੀਂ ਗੇ, ਵਧੀਆ ਚੈਨਲ ਬਣੇ ਜੋ ਸਿੱਖਿਆ ਦਿੰਦੇ ਆ, ਕੋਈ ਚੰਗੀ ਚੀਜ਼ ਦਿੰਦੇ ਆ। ਐਂਟਰਟੇਨਮੈਂਟ ਵੀ ਹੁੰਦਾ, ਐਡੀ ਗੱਲ ਨਹੀਂ ਵੀ ਐਂਟਰਟੇਨਮੈਂਟ ਨਹੀਂ, ਪਰ ਇਹ ਸਾਲੇ ਕੰਜਰ ਆ। End of the point, this one is all one ਕੰਜਰ। ਤੇ ਗੱਲ ਅੱਜ ਪਤਾ ਕਿਹਦੀ ਆ? ਬੁੱਝੋ ਹਾਂ।
ਟੰਨੂ, ਟੰਨੂ ਫੜ ਲਿਆ ਅੱਜ ਮੈਂ ਟੰਨੂ। ਤੇ ਮੈਂ ਇੱਕ ਗੱਲ ਹੋਰ ਕਹਿਣੀ ਸੀ। ਅਸਲ ਜਦੋਂ ਮੈਂ ਕੈਮਰਾ ਫੇਸ ਕਰਨਾ ਸਿੱਖਿਆ ਨਾ, ਐਂਜਲ ਵੱਲ ਵੇਖ ਕੇ ਕਰਿਆ। ਮੈਂ ਕਿਹਾ ਵੀ ਜੇ ਇਹ ਸਾਲੀ ਸ਼ੱਕਰ ਗੰਜੀ ਜੀ ਚੈਨਲ ਤੇ ਐਂ ਕਰਕੇ ਯੂੰ ਯੂੰ ਕਰ ਸਕਦੀ ਤੇ ਮੈਂ ਤਾਂ ਐਂ ਬਹਿ ਕੇ ਬਣਾਉਣੀ ਯਾਰ, ਬਣਾ ਸਕਦਾ। ਤੇਰੇ 'ਚ ਹੌਸਲੇ ਨੇ ਪੁੱਤਰਾ। ਮੈਂ ਕਰ
ਹੁਣ ਕੋਰੀਅਰ ਹੁਣ ਹੜਤਾਲ ਚੱਲਣ ਦੀ, ਕੀ ਕਰਨਾ ਫਿਰ?
ਮੈਂ ਇੰਨੇ ਚਾਅ ਨਾਲ ਸਾਰਾ ਕੁਝ ਸਵਾਇਆ, ਉਹ ਕਰਵਾ ਚੌਥ ਤੇ ਪਾਣਾ, ਉਹ ਆਂਦਾ ਹੀ ਨਹੀਂ ਪਿਆ ਹੁਣ ਟਾਈਮ ਤੇ।
ਪਤਾ ਕੀ ਗੱਲ ਹੋ ਗਈ, ਕਰਵਾ ਚੌਥ ਤੇ ਆਪਾਂ ਕੋਰੀਅਰ ਇੰਡੀਆ ਤੋਂ ਮੰਗਾਇਆ।
ਵੇਖੀਂ ਟੁੰਨੂ, ਮੈਂ ਜਿਹੋ ਜਿਹੇ ਲੀੜੇ ਲੈਣੇ ਮੈਨੂੰ ਮਿਲੇ ਨਹੀਂ, ਮਿਲੇ ਨਹੀਂ ਮੈਨੂੰ ਲੀੜੇ। ਮੇਰੇ ਸਾਲੇ ਦੀ ਐਂ ਕਰੀ ਜਾਂਦੀ ਵਿੰਗਾ ਜਿਹਾ ਮੂੰਹ ਕਰਕੇ। ਮੂੰਹ ਵੇਖੋ ਭੈਣ ਚੋ, ਸਵਾਰ ਕੇ ਜ਼ੂਮ ਕਰਕੇ ਬੰਦਾ ਵੇਖੇ ਨਾ, ਮਤਲਬ ਕੈਮਰੇ ਦਾ ਜ਼ੂਮ ਆ ਜੇ ਤਾਂ ਸਾਲਾ ਜੀ ਕਰਦਾ ਚਪਲੀ ਐਂ ਚੱਲਦੇ ਫੋਨ 'ਚ ਹੀ ਬੰਦਾ ਮਾਰ ਦੇ ਇਹਦੇ। ਇਹੋ ਜਿਹਾ ਮੂੰਹ ਬਣਾਉਂਦੀ ਇਹ। ਇੱਕ ਤਾਂ ਮੇਰੇ ਨੂੰ ਦੰਦ ਉਵੇਂ ਦੇ ਆ ਤੇ ਉੱਤੋਂ ਮੂੰਹ। ਮੈਂ ਟੁੰਨੂ, ਇੱਧਰ ਆ ਟੁੰਨੂ। ਤਾਂ ਭੈਣ ਚੋਦ ਇੱਕ ਲਹਿੰਗਾ ਨਹੀਂ ਦਵਾਇਆ ਜਾਂਦਾ। ਲਾਹਨਤ ਆ ਟੁੰਨੂ ਤੇਰੇ ਤੇ ਭੈਣ ਚੋਦ, ਇੰਨਾ ਕੰਜਰਪੁਣਾ ਕਰਕੇ ਤੇਰੇ ਤੋਂ ਇੱਥੇ ਸੇਮ ਤੂੰ ਪ੍ਰੋਵਾਈਡ ਨਹੀਂ ਕਰਾ ਸਕਦਾ ਚੀਜ਼ਾਂ ਤੂੰ। ਜੇ ਭਾਬੀ ਰੁੱਸ ਗਈ ਯਾਰ, ਭਾਬੀ ਰੋ ਪਈ ਤੇ ਲੱਖ ਦੀ ਲਾਹਨਤ ਤੇਰੀ ਕਮਾਈ ਤੇ। ਭਾਬੀ, ਭਾਬੀ ਜੀ, ਤੁਸੀਂ ਇੱਧਰ ਆਓ, ਤੁਹਾਨੂੰ ਲਹਿੰਗਾ ਛੱਡੋ, ਤੁਹਾਨੂੰ ਸ਼ਰਾਰਾ ਵੀ ਨਾਲ ਦਵਾਉਨੇ ਆ। ਹਾਂ ਸੱਚੀ, ਮੂੰਹ ਕਰਦੀ ਵਿੰਗੜੀ ਜੀ। ਤੇ ਟੁੰਨੂ ਨੂੰ ਐਂ ਨਹੀਂ ਮੇਰੇ ਸਾਲੇ ਨੂੰ ਵੀ ਵਲੌਗ ਬਣਾਈ ਜਾਂਦਾ ਵੀ ਉਹਦੇ ਨਲੀ ਪੂੰਝਦੇ ਵਿਚਾਰੀ ਦੀ। ਹਾਂ, ਐਂ ਕੱਢ ਕੇ ਕੈਮਰਾ ਤੇ ਬੂਥੇ ਕੋਲੇ ਲੈ ਕੇ ਤੇ ਬਣਾਉਣ ਲੱਗ ਪਿਆ ਵੀ ਰੋਂਦੀ ਆ, ਟਾਈਟਲ ਲਾਊਂਗਾ ਮੇਨ ਸਬ ਟਾਈਟਲ, ਨਾਲੇ ਥੰਬਨੇਲ, ਵਿਊ ਆਉਣਗੇ ਵੀ ਭਾਬੀ ਕਾਹਤੋਂ ਰੋ ਪਈ। ਪਬਲਿਕ ਕਹੂਗੀ ਜਿਹੜੀ ਵੇਂਹਦੀ ਇਹਨਾਂ ਨੂੰ ਵੀ ਭਾਬੀ ਕਾਹਤੋਂ ਰੋਈ ਜਾਂਦੀ, ਹਾਏ। ਤੇ ਮਗਰ ਮੇਰਾ ਸਾਲਾ ਇਹ ਵੀ ਹੌਂਕ ਜੇ ਭਰੀ ਜਾਂਦਾ, ਮੈਨੂੰ ਲੱਗਦਾ ਇਹਨੂੰ ਵੇਖ ਕੇ ਇਹ ਵੀ ਰੋ ਪਿਆ ਕੰਜਰ ਦਾ। ਉਹ ਟੁੰਨੂ, ਹੌਸਲੇ ਰੱਖ, ਕੋਈ ਨਹੀਂ ਹੋਇਆ ਕੰਜਰ ਦੇ, ਇਹਨੂੰ ਲੈ ਕੇ ਜਾ ਬਾਹਰ ਕਿਤੇ ਘੁਮਾ ਘਮੂ ਕੇ ਲਿਆ, ਇਹਨੇ ਸਹੀ ਹੋ ਜਾਣਾ। ਇਹ ਰੋ ਕੇ ਵਿਖਾਉਂਦੀ ਤੈਨੂੰ ਵੀ ਮੈਨੂੰ ਕੁਛ ਦਵਾ, ਉਧਰੋਂ ਤਾਂ ਨਹੀਂ ਆਇਆ ਹੈਗਾ। ਟੁੰਨੂ ਦੀ ਭੈਣ ਚੋ ਸਾਰੀ ਕਮਾਈ ਲੱਗ ਗਈ ਯਾਰ ਲਹਿੰਗਾ ਮੰਗਾਉਣ ਤੇ, ਤੇ ਲਹਿੰਗਾ ਮੇਰਾ ਸਾਲਾ ਹਜੇ ਨਹੀਂ ਆਇਆ ਹੈਗਾ। ਤੇ ਇਹਨਾਂ ਦਾ ਵਿਚਾਰੀ ਦਾ ਲੰਘਣ ਵਾਲਾ ਹੋ ਖੜਾ। ਸਾਰੀਆਂ ਦਿਹਾੜੀਆਂ ਦਿਹੂੜੀਆਂ ਲਾ ਕੇ ਕੰਜਰ ਦਾ ਦੱਸੀ ਜਾਂਦਾ ਹੈਗਾ ਵੀ ਦੋ ਦਿਹਾੜੀਆਂ ਚੱਲ ਕੋਈ ਨਹੀਂ ਹੋਰ ਲਾ ਲਾਂਗੇ। ਤੇ ਟੁੰਨੂ ਦੀਆਂ ਦਿਹਾੜੀਆਂ ਲਾ ਲੂ ਕੇ ਵਿਚਾਰੇ ਨੇ ਪੂਰੀਆਂ ਕਰੀਆਂ ਤੇ ਉਹ ਸਾਲਾ ਹਜੇ ਨਹੀਂ ਪਹੁੰਚਿਆ ਹੈਗਾ। ਟੁੰਨੂ ਵਿਚਾਰਾ ਕੀ ਕਰੇ? ਟੁੰਨੂ ਆਂਹਦਾ ਮੇਰਾ ਤਾਂ ਆਪ ਨਹੀਂ ਆਂਹਦਾ ਅਚਾਰ ਵਾਲਾ ਡੱਬਾ ਪਹੁੰਚਿਆ। ਟੁੰਨੂ ਮਗਰ ਆਵਦੇ ਅਚਾਰ ਨੂੰ ਰੋਈ ਜਾਂਦਾ ਵੀ ਭੈਣ ਚੋਦ ਇਹ ਤਾਂ ਸਬਜ਼ੀ ਸੁਬਜ਼ੀ ਬਣਾ ਕੇ ਨਹੀਂ ਦਿੰਦੀ, ਅਚਾਰ ਆਵੇ ਬੰਦਾ ਲਾਹ ਕੇ ਅਚਾਰ ਨਾਲ ਖਾ ਤਾਂ ਲਵੇ। ਉਹ ਵਿਚਾਰਾ ਆਪਦੀ ਜਾਨ ਨੂੰ ਰੋਈ ਜਾਂਦਾ, ਉਹਨੂੰ ਲਹਿੰਗੇ ਦੀ ਪਈ ਆ, ਟੁੰਨੂ ਨੂੰ ਅਚਾਰ ਦੀ ਪਈ ਵੀ ਮੇਰਾ ਅਚਾਰ ਨਹੀਂ ਆਇਆ।
ਸਾਡਾ ਕੁੜਤਾ ਪਜਾਮਾ ਵੀ ਉਹਦੇ 'ਚ ਹੀ ਹੈ ਯਾਰ।
ਚੱਲ ਕੋਈ ਨਾ, ਹੁਣ ਚੱਲੀਏ, ਤਿਆਰ ਹੋ ਕੇ ਚੱਲੀਏ ਫਿਰ।
ਜੋ ਇਹਨਾਂ ਨੇ ਕਰਵਾ ਚੌਥ ਤੇ ਪਾਣਾ।
ਮੇਰੀ ਗੱਲ ਸੁਣ, ਤਿਆਰ ਹੋ ਕੇ ਚੱਲੀਏ। ਚੱਲ ਚੱਲੀਏ।
ਚੱਲ ਜੂੰਗੀ ਯਾਰ, ਮੈਨੂੰ ਗੁੱਸਾ ਚੜ੍ਹ ਰਿਹਾ। ਜਾ ਕੇ ਉਹਨਾਂ ਨੂੰ ਸਮਝਾ ਦਿਓ ਵੀ ਪਲੀਜ਼ ਉਹੀ ਚੀਜ਼ ਕੱਢੋ ਯੂਨੀਕ।
ਆਪੇ ਕਹਿ, ਮੈਂ ਤਾਂ ਬੁੱਢੀਆਂ ਵਿੱਚ ਮੈਂ ਕੀ ਕਹੂੰਗਾ।
ਮੈਨੂੰ ਗੁੱਸਾ ਆ ਜਾਂਦਾ tunu ਤਾਂ ਕਹਿੰਦੀ ਚੌਰਿਆ, ਮੈਨੂੰ ਤਾਂ ਗੁੱਸਾ ਆਈ ਜਾਂਦਾ, ਜੇ ਤੂੰ ਮੈਨੂੰ ਪਹਿਲਾਂ ਪੈਸੇ ਦੇ ਦਿੰਦਾ, ਮੈਂ ਪਹਿਲਾਂ ਮੰਗਾ ਲੈਂਦੀ। ਤੇਰੀ ਜਾਨ ਨੇ ਸਿਆਪਾ ਪਾਇਆ ਆਂਦੀ ਸਾਰਾ ਮੈਨੂੰ। ਆਂਦੀ ਹੁਣ ਚੱਲ ਲੈ ਕੇ ਚੱਲ ਦੁਕਾਨ ਤੇ ਮੈਨੂੰ, ਉੱਥੇ ਜਾ ਕੇ ਕਹੀਂ ਵੀ ਜਿਵੇਂ ਤੈਨੂੰ ਚਾਹੀਦਾ ਉਵੇਂ ਦਾ ਦੇ ਦਿਓ। ਵੀ ਹੁਣ ਤੇਰੇ ਅੰਦਰ ਵੜ ਕੇ ਤੁਸੀਂ ਕਹੋਗੇ ਤਾਂ ਦੇਣਗੇ ਉਹ। ਹੁਣ ਤੁਹਾਡੇ ਅੰਦਰ ਵੜ ਕੇ ਕਿਵੇਂ ਪੜ੍ਹ ਲੈਣਗੇ ਵੀ ਤੈਨੂੰ ਜਿਹੋ ਜਿਹਾ ਚਾਹੀਦਾ ਉਹੋ ਜਿਹਾ ਦੇ ਦੇਣ? ਕਹਿੰਦੀ ਤੂੰ ਕਹੀਂ, ਉਹ ਨਹੀਂ ਤੂੰ ਕਹੀਂ। ਵੀ ਮੈਂ ਕੀ ਕਹੂੰਗਾ, ਬੁੜੀਆਂ ਵਾਲੇ ਸੂਟ ਤੇ ਮੈਨੂੰ ਕੀ ਪਤਾ। ਤੇ ਉਹ ਕਹਿੰਦੀ ਤੂੰ ਕਹੀਂ ਮਰ ਜਾਣਾ ਜਾ ਕੇ ਉੱਥੇ ਵੀ ਅਸੀਂ ਪ੍ਰਮੋਸ਼ਨ ਕਰ ਦਿੰਦੇ ਹਾਂ ਤੁਹਾਡੀ ਉਹਦੀ ਦੁਕਾਨ ਦੀ, ਤੇ ਵੀ ਮੈਨੂੰ ਲਹਿੰਗਾ ਦੇ ਦਿਓ ਰਾਤ ਦੀ ਰਾਤ ਪਾਉਣ ਵਾਸਤੇ, ਵੀ ਮੇਰਾ ਊਂ ਤਾਂ ਆ ਹੀ ਜਾਣਾ ਹੈਗਾ, ਪ੍ਰਮੋਸ਼ਨ ਕਰ ਦਾਂਗੇ, ਲਹਿੰਗਾ ਲੈ ਲਾਂਗੇ, ਰਾਤ ਰਾਤ ਪਾਵਾਂਗੇ ਤੇ ਤੇਰੀ ਫੋਟੋ, ਵੀਡੀਓ, ਟਾਈਟਲ, ਕੰਟੈਂਟ ਸਾਰਾ ਕੁਝ ਵਿਊ 'ਚ ਲਿਆਵਾਂਗੇ। ਮਜ਼ੇ ਮਜ਼ੇ ਐਂ ਨਹੀਂ ਅਗਲੇ ਮਜ਼ੇ ਲੈਣ ਦਿੰਦੇ ਤੁਹਾਨੂੰ। ਉਹ ਸੁਨੇਹਾ, ਇੱਕ ਸੁਨੇਹਾ ਨੇ ਕਰਿਆ ਸੀਗਾ, ਅੱਧਾ ਕੈਨੇਡਾ ਭੈਣ ਦੇ ਨਾਲ ਮਗਰ ਪੈ ਗਿਆ ਸੀ। ਤੇ ਤੁਸੀਂ ਕੀ ਕਰੋ ਕੰਜਰ ਦੇ, ਜੇ ਲਹਿੰਗਾ ਗਲਤ ਫਲਤ ਨਿਕਲਿਆ ਤਾਂ? ਸੰਭਲ ਕੇ ਚੱਲੋ, ਕੋਈ ਨਹੀਂ, ਹੌਸਲਾ ਰੱਖੋ। ਕੋਈ ਪਾਲਾ ਇੱਥੇ ਘਰੇ 3600 ਸੂਟ ਆ ਤੇਰੇ ਕੋਲੇ, ਊਂ ਤਾਂ ਵਿਖਾਉਣੀ ਹੁੰਨੀ ਹੈ। ਇਹ ਮੇਰਾ ਹਾਊਸ ਟੂਰ, ਇਹ ਮੇਰਾ ਹੋਮ ਟੂਰ, ਇਹ ਮੇਰਾ ਫਲਾਨਾ, ਭੈਣ ਦੀ ਸ਼ਿਟ। ਨੈੱਟ ਤੇ ਚਾੜਤਾ ਜਨਾਨੀ, ਨੈੱਟ ਤੇ ਚਾੜਤੀ ਇਹਨੇ ਲਿਆ ਕੇ ਘਰੇ ਵੀ ਵਿਊ ਆਉਣਗੇ, ਵਲੌਗਰ ਬਣਨਗੇ। ਉਹਨੂੰ ਐ ਸੀ ਮੇਰੇ ਨਾਲ ਹੀ ਰਹੂਗੀ। ਉਹ ਫੇਮਸ ਹੋਈ ਮਾੜੀ ਜਿਹੀ, ਉਹਨੇ ਮਾਰੀ ਲੱਤ। ਚੱਲ ਮੁੱਦਾ ਕੀ ਆ? ਇਹ ਮੈਨੂੰ ਕਹਿੰਦਾ ਤੁਸੀਂ ਕਦੇ ਪਨੀਰ ਵੇਖਿਆ, ਕਦੇ ਪਨੀਰ ਖਾਧਾ? ਆਹ ਗੱਲ ਹੋਈ, ਪਤਾ ਨਹੀਂ ਕੀ ਹੋਈ, ਨਿਆਣੀ ਉਮਰੇ ਮੇਰੇ ਸਾਲੇ ਕਰ ਲੈਂਦੇ ਆ। ਉਹ ਫੇਮਸ ਹੋਈ, ਉਹਨੇ ਮਾਰੀ ਲੱਤ ਢੂਈ ਤੇ। ਹੁਣ ਇਹ ਗੁੰਡਾ ਬਣਦਾ, ਹੁਣ ਇਹ ਗੁੰਡਾ ਬਣਦਾ ਤੇ ਕਹਿੰਦਾ ਗਾ ਮੈਂ ਆਪਣਾ ਬੀੜੀਆਂ ਪੀ ਕੇ, ਸਿਗਰਟਾਂ ਪੀ ਕੇ ਬੀੜੀਆਂ ਦੀ ਵੀਡੀਓ ਪਾਉਂਦਾ ਹੁੰਦਾ ਐ ਕਰਕੇ, ਚੱਕ ਦਿਆਂਗੇ, ਮਾਰ ਦਿਆਂਗੇ, ਐਂ ਕਰੀ ਜਾਂਦਾ ਮੇਰੇ ਸਾਲੇ ਦਾ ਦਾਰੂ ਪੀ ਕੇ ਰੱਜ ਕੇ।
ਡਰੈਸ ਕੀ ਪਤਾ ਆ ਵੀ ਜਾਵੇ, ਹਲੇ 2-3 ਦਿਨ ਪਏ ਆ, ਆ ਵੀ ਸਕਦੀ ਆ, ਕੁਛ ਨਹੀਂ ਪਤਾ ਹੁੰਦਾ। ਫੇਰ ਹੋਈ ਜਾਂਦਾ ਪਾਗਲ। ਚਲ ਕੋਈ ਨਾ, ਡਰੈਸ ਆਪਾਂ ਉੱਥੇ ਪਾ ਲਾਂਗੇ, ਐਨੀਵਰਸਰੀ ਤੇ ਪਾ ਲਾਂਗੇ, ਨਹੀਂ ਤੇ ਉੱਥੇ ਪਾ ਲਾਂਗੇ ਦੀਵਾਲੀ ਤੇ।
ਯਾਰ, ਦਸੰਬਰ ਚ ਐਨੀਵਰਸਰੀ ਹੁੰਦੀ ਆ, ਦਸੰਬਰ ਚ ਤੇ ਸਗੜਖਾਨਾ ਪਿਆ ਹੁੰਦਾ, ਸਨੋ, ਮੀਂਹ, ਮੈਂ ਲਹਿੰਗਾ ਪਾ ਕੇ ਕੀ ਸਨੋ 'ਚ ਫਿਰੂੰਗੀ?
ਚਲ ਕੋਈ ਨਾ, ਫਿਰਨਾ ਹੁੰਨਾ ਵਾ।
ਤੁਸੀਂ ਇੱਕ ਚੀਜ਼ ਨੋਟ ਕਰੀ, ਮੇਰੇ ਸਾਲੇ ਪਬਲਿਕ ਪਲੇਸ ਤੇ ਚੁੰਮਾ ਚਾਟੀ ਕਰੀ ਜਾਂਦੇ ਆ। ਉਹ ਇੱਥੇ ਜੇ ਆ ਉਹਦੇ ਦਾਗ, ਨਹੀਂ ਸਰ ਕਹਿਣ ਲੱਗੇ ਸ਼ਰਮ ਆਉਂਦੀ। ਮੇਰੇ ਸਾਲੇ ਨੇ ਦਾਗ ਪਾਏ ਪਏ ਵਿਚਾਰੀ ਭਾਬੀ ਦੇ। ਕੰਜਰ ਦਿਆ tunu, ਤੇਰੇ ਕੋਲ ਯਾਰ ਹਿਸਾਬ ਨਾਲ ਚੱਲਿਆ ਕਰ। ਵਿਚਾਰੇ ਪਬਲਿਕ ਪਲੇਸ ਤੇ ਹੁਣ ਕੀ ਰਿਐਕਸ਼ਨ ਪਊਗਾ, ਮੁੰਡੇ ਉਹਨੂੰ ਛੇੜ ਦੇਣਗੇ। ਪਿੱਛੇ ਜਿਹੇ ਜਦੋਂ ਨਵੀਂ ਨਵੀਂ ਆਈ, ਸੜਕਾਂ ਵਿਖਾਉਂਦੀ ਸੀ, ਇਹਨੂੰ ਗਾਲਾਂ ਵਾਹੀਆਂ ਲੋਕਾਂ ਨੇ ਬਈ, ਤੇ ਆਨਲਾਈਨ ਆ ਕੇ ਇਹ ਰੋਵੇ। Tunu ਆਂਹਦਾ ਕੋਈ ਨਹੀਂ ਪੁੱਤ, ਇਹ ਮੱਚਦੇ ਆ ਆਪਣੇ ਤੋਂ, ਇਹ ਛੱਡ ਦੇ ਮੇਰੇ ਵਾਲੇ। ਮੇਰੇ ਸਾਲੇ ਮਿੰਟ ਕੁ ਪਹਿਲਾਂ ਵੈਣ ਪਾਈ ਜਾਂਦੀ ਸੀ, ਪਾ ਕੇ ਲੀੜੇ ਜਿਹੇ ਤੇ ਤੁਰ ਪਏ ਮੇਰੇ ਵਾਲੇ। ਤੇ ਕਹੇ, "tunu ਮੈਂ ਪੀਜ਼ਾ ਖਾਊਂਗੀ।" ਨਹੀਂ, tunu ਕਹਿੰਦਾ ਮੈਂ ਪੀਜ਼ਾ ਖਾਊਂਗਾ, ਤਾਂ ਭੁੱਖ ਲੱਗੀ ਉੱਤੇ ਰਹਿ ਗਈ ਹੈ ਮੇਰੇ ਵਾਲੇ ਦੀ, ਸਾਰੀ ਦਿਹਾੜੀ ਇੱਥੇ ਲਵਾ ਦੇਣੀ ਹੈ। ਚੱਕਿਆ ਉਹਨੇ, ਮਾਰੇ ਦੋ ਚਪੇੜੇ tunu ਦੇ, ਚੱਲ ਨਾਲ। ਮਿੰਟ ਕੁ ਪਹਿਲਾਂ ਰੋਈ ਜਾਂਦੀ, ਹੁਣ tunu ਨਾਲ ਤੇ ਪੈਲਾਂ ਪਾਉਂਦੀ ਫਿਰੀ, ਲਾ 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 ਲਾ, ਐਂ ਕਰਦੀ ਫਿਰਦੀ ਆ। ਇਹਦਾ ਕੋਈ ਭਰੋਸਾ ਨਹੀਂ ਬਈ ਇਹਨਾਂ ਦਾ।
ਦੇ ਹੀ ਰਹੇ।
Tunu ਭਾਬੀ ਕੀ ਕਹੀ ਜਾਂਦੀ, ਪਬਲਿਕ ਆ ਕੀ ਫੇਰ ਉਹੀ ਗੱਲਾਂ ਤੇਰੀਆਂ। ਕੰਟਰੋਲ ਰੱਖ, ਜਜ਼ਬਾਤਾਂ ਤੇ ਕਾਬੂ ਪਾ ਤਾਰੀ। ਕੀ ਹੋਇਆ ਤੈਨੂੰ? ਕੋਈ ਨਹੀਂ, ਹੌਸਲਾ ਰੱਖੋ। ਪ੍ਰੇ ਮੈਂ ਵੀ ਕਰਦਾ, ਪ੍ਰੇ ਕਰਦਾ ਵੀ ਇਹਦੇ ਪਹੁੰਚ ਜੇ ਇਹਨਾਂ ਦਾ ਪ੍ਰੇ, ਪ੍ਰੇ ਵਾਕਈ ਪ੍ਰੇ, ਪ੍ਰੇ, ਪ੍ਰੇ। ਇਹਦਾ ਹੀ ਕਰੋ ਸੂਟਾਂ ਵਾਸਤੇ ਪ੍ਰੇ, ਭੈਣ ਚੋਦਾਂ ਤੇ ਕੰਜਰਾਂ ਤੇ। ਆਪਦਾ ਨਾ ਬੰਦਾ ਕੋਈ ਪ੍ਰੇ ਕਰੂਗਾ ਵੀ ਰੱਬਾ ਸੁੱਖ ਸ਼ਾਂਤੀ ਬਖਸ਼ੀ, ਤੁਹਾਡੇ ਸੂਟਾਂ ਤੇ ਪ੍ਰੇ ਕਰੂਗਾ ਵੀ ਟੁੰਨੂ ਭਾਬੀ ਦਾ ਸੂਟ ਪਹੁੰਚ ਜੇ ਉੱਥੇ ਛੇਤੀ ਛੇਤੀ, ਐਂ ਪ੍ਰੇ ਕਰੇ। ਹੈਂ, ਬਦਤਮੀਜ਼ ਔਰਤ, ਗੱਲਾਂ ਕਿਵੇਂ ਕਿਵੇਂ ਕਰਦੀ ਹੈ। ਜਮਾਂ ਪਸੰਦ ਨਹੀਂ ਮੈਨੂੰ ਤੇਰੀ ਗੱਲ। ਆਹ ਤੂੰ। ਚਲੋ ਜੀ, ਵੀਡੀਓ ਕਰਦੇ ਹਾਂ ਸਮਾਪਤ ਇੱਥੇ। ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ, ਤੁਹਾਡੀ ਬੜੀ ਬੜੀ ਮਿਹਰਬਾਨੀ ਹੋਊਗੀ। ਸਬਸਕ੍ਰਾਈਬ ਕਰ ਲਓ ਜੀ। I need ਤੁਹਾਡਾ ਹੌਸਲਾ। I need, please subscribe, like, subscribe. Thank you.